ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਦੀ ਜਾਣਕਾਰੀ ਲਈ ਤੇ ਸਾਰੇ ਮੈਂਬਰ ਸਾਹਿਬਾਨਾਂ ਦੀ ਜਾਣਕਾਰੀ ਲਈ, ਚੀਫ ਸਕੱਤਰ ਅਤੇ ਆਫਿਸ ਪੀਏ ਸਾਰਿਆਂ ਦੀ ਜਾਣਕਾਰੀ ਲਈ ਦੱਸਣਾ ਚਾਹਾਂਗੇ ਕਿ ਇਹ ਬੱਚਾ ਸਿੱਖ ਧਰਮ ਵਿੱਚ ਬਹੁਤ ਹੋਣਹਾਰ ਬੱਚਾ ਹੈ, ਜਿਹਨੇ ਸੀ ਬੀ ਐਸ ਸੀ, ਹਾਂ, ਸੀ ਬੀ ਐਸ ਸੀ, ਹਾਂ, ਉਹਦੇ ਵਿੱਚੋਂ ਅਠਾਨਵੇਂ ਪਰਸੈਂਟ ਅੰਕ ਪ੍ਰਾਪਤ ਕਰਕੇ ਹਰਿਆਣੇ ਦੇ ਵਿੱਚੋਂ ਤੀਜੇ ਨੰਬਰ ਤੇ ਤੇ ਜ਼ਿਲ੍ਹੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ।
ਬੋਲੇ ਸੋ ਨਿਹਾਲ।
ਸਾਨੂੰ ਫਖਰ ਹੋਣਾ ਚਾਹੀਦਾ ਹੈ ਕਿ ਇੱਕ ਗੁਰਸਿੱਖ ਬੱਚੇ ਵੀ ਇੰਨੀਆਂ ਬੁਲੰਦੀਆਂ ਨੂੰ ਆਪਣੀ ਮਿਹਨਤ ਦੇ ਨਾਲ ਛੂਹ ਰਹੇ ਨੇ। ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਇਸ ਬੱਚੇ ਨੂੰ ਹੋਰ ਚੜ੍ਹਦੀਆਂ ਕਲਾਂ ਵਿੱਚ ਰਹੇ, ਇੰਨੀ ਤਾਕਤ ਬਖਸ਼ੇ ਕਿ ਇਹ ਜਿੱਥੇ ਤਿੰਨ ਤੀਜੇ ਨੰਬਰ ਤੇ ਆਏ ਨੇ, ਆਉਣ ਵਾਲੇ ਇਮਤਿਹਾਨ ਵਿੱਚ ਪਹਿਲੇ ਨੰਬਰ ਤੇ ਆਉਣ। ਇਹਨਾਂ ਦਾ ਐਪਲੀਕੇਸ਼ਨ ਸਾਡੇ ਕੋਲ ਪਹੁੰਚ ਗਈ ਹੈ। ਅਸੀਂ ਆਪਣੀ ਐਗਜ਼ੈਕਟਿਵ ਬੋਡੀ ਵਿੱਚ ਰੱਖ ਕੇ ਜਿਸ ਤਰ੍ਹਾਂ ਵੀ ਐਗਜ਼ੈਕਟਿਵ ਬੋਡੀ ਫੈਸਲਾ ਕਰੇਗੀ, ਉਸ ਤੋਂ ਬਾਅਦ ਪੱਚੀ ਤਰੀਕ ਨੂੰ ਸਾਡੇ ਜਨਰਲ ਹਾਊਸ ਦੀ ਮੀਟਿੰਗ ਹੈ, ਕਿਉਂਕਿ ਸਾਰੇ ਮਤੇ ਜਨਰਲ ਹਾਊਸ ਦੇ ਵਿੱਚ ਲਿਆਉਣੇ ਜ਼ਰੂਰੀ ਹੁੰਦੇ ਨੇ। ਉਸ ਤੋਂ ਬਾਅਦ ਐਗਜ਼ੈਕਟਿਵ ਪਾਸ ਕਰਦੀ ਹੈ ਤੇ ਸਾਰੀਆਂ ਐਪਲੀਕੇਸ਼ਨਾਂ, ਉਹਨਾਂ ਦੇ ਪੱਤਰ ਉਹ ਅਸੀਂ ਇਕੱਠੇ ਕਰ ਰਹੇ ਹਾਂ ਤੇ ਪਹਿਲੀ ਮੀਟਿੰਗ ਦੇ ਵਿੱਚ ਹੀ ਬੇਨਤੀ ਕਰਾਂਗੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਵੀ ਸਿੱਖ ਬੱਚਿਆਂ ਨੂੰ ਉਤਸ਼ਾਹ ਦੇਣ ਵਾਸਤੇ ਉਹਨਾਂ ਦੀ ਜਿਸ ਤਰ੍ਹਾਂ ਦੀ ਉਹ ਗੁਰੂ ਘਰ ਤੋਂ ਬਾਤ ਮੰਗਣ, ਮਤਲਬ ਜਿਸ ਤਰ੍ਹਾਂ ਦੀ ਪੜ੍ਹਾਈ ਵਾਸਤੇ ਇਮਦਾਦ ਮੰਗਣਗੇ, ਉਹ Haryana Sikh Gurdwara Prabandhak Committee ਦੇ ਜਨਰਲ ਹਾਊਸ ਵਿੱਚ ਰੱਖ ਕੇ ਜੋ ਵੀ ਮਤਾ ਪਾਸ ਹੋਵੇਗਾ, ਉਹ ਬਣਦੀ ਸਹਾਇਤਾ ਪੜ੍ਹਾਈ ਵਾਸਤੇ ਜ਼ਰੂਰ ਕਰਾਂਗੇ।
ਇੱਕ ਮਿੰਟ, ਫੋਟੋ ਕਰਾ ਲੈ।